ਰੱਦ ਕਰੋ ਫੌਜਦਾਰੀ ਕਾਨੂੰਨ, ਰੱਦ ਕਰੋ। ਭਾਜਪਾ ਸਰਕਾਰ ਮੁਰਦਾਬਾਦ, ਮੋਦੀ ਦੀ ਸਰਕਾਰ ਮੁਰਦਾਬਾਦ, ਮੋਦੀ ਦੀ ਸਰਕਾਰ।
ਦੇਖੋ ਜੀ, ਕਾਫਲਾ ਕਿਸਾਨਾਂ ਨੇ ਤੋਰ ਦਿੱਤਾ ਏ ਰੋਪੜ ਅਨਾਜ ਮੰਡੀ ਭੱਠਾ ਸਾਹਿਬ ਤੋਂ। ਦੇਖੋ ਜੀ, ਪੰਦਰਾਂ ਅਗਸਤ ਦੀਆਂ ਤਸਵੀਰਾਂ। ਪੰਦਰਾਂ ਅਗਸਤ ਮਨਾ ਰਹੇ ਆ ਕਿਸਾਨ, ਆਪਣੇ ਜੋ ਵੀ ਕਾਨੂੰਨ ਹੈ ਉਹ ਫੂਕ ਰਹੇ ਆ। ਦੇਖੋ ਜੀ, ਬਹੁਤ ਵੱਡਾ ਕਾਫਲਾ।
The Bluetooth device is ready to pair.
ਦੇਖੋ ਜੀ, ਕਾਫਲਾ ਬਹੁਤ ਵੱਡਾ ਕਾਫਲਾ ਏ। ਟਰੈਕਟਰ ਮਾਰਚ ਕੱਢ ਰਹੇ ਆ ਕੁਰਾਲੀ, ਰੋਪੜ ਤੋਂ ਕੁਰਾਲੀ, ਕੁਰਾਲੀ ਤੋਂ ਖਰੜ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਦੇਖੋ ਜੀ, ਦੇਖੋ ਜੀ, ਵੱਡਾ ਕਾਫਲਾ ਕਿਸਾਨਾਂ ਦਾ, ਬਹੁਤ ਵੱਡਾ ਕਾਫਲਾ ਟਰੈਕਟਰ ਮਾਰਚ ਕੱਢ ਰਿਹਾ ਪੰਦਰਾਂ ਅਗਸਤ ਨੂੰ। ਜੋ ਵੀ ਕਾਨੂੰਨ ਸਰਕਾਰਾਂ ਨੇ ਬਣਾਏ ਆ, ਉਹ ਫੂਕ ਰਹੇ ਆ।
ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ, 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 ਜਿੰਦਾਬਾਦ। BJP ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਢੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਡਾਨੀ ਅੰਬਾਨੀਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਡਾਨੀ ਅੰਬਾਨੀਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਰੋਡ ਮਾਰਚ ਕੀਤਾ ਰੋਸ ਵੱਲੋਂ, ਜਿੱਥੇ ਅੱਜ ਸਰਕਾਰਾਂ ਜਲਦੀ ਦੀ ਖੁਸ਼ੀ ਕਾਨੂੰਨ ਹੈਗੇ ਨੇ ਜਿਹੜੇ ਕਿ ਪੱਚੀ ਦਸੰਬਰ ਤੇਈ ਵਿੱਚ ਲਿਆਂਦੇ ਗਏ ਨੇ। ਔਰ ਮੈਂ ਸਮਝਦਾ ਜਿਸ ਦਿਨ ਇਹ ਕਾਨੂੰਨ ਜਲਦੀ ਜਲਦੀ ਚ ਪਾਸ ਕੀਤੇ ਗਏ ਨੇ, ਮੈਂ ਪੰਜਾਬ ਦੇ ਕੇ ਭਾਰਤ ਦੇ ਸਿਆਸੀ ਲੋਕਾਂ ਨੂੰ ਕਹਿਣਾ ਚਾਹੁੰਦਾ, ਉਸ ਦਿਨ ਰਾਜ ਸਭਾ ਮੈਂਬਰ ਔਰ ਐਮਪੀ ਆ ਜਿਹੜੇ ਪਾਰਲੀਮੈਂਟ ਮੈਂਬਰ, ਇੱਕ ਸੌ ਚਾਲੀ ਮੈਂਬਰ ਸਸਪੈਂਡ ਸੀਗੇ, ਉਸ ਦਿਨ ਤੇਜ਼ੀ ਚ ਬੀਜੇਪੀ ਨੇ ਕਾਨੂੰਨ ਲਿਆਂਦੇ ਨੇ। ਇਹ ਵੱਡਾ ਡਾਕਾ ਹੈਗਾ, ਜਿਵੇਂ ਕਹਿ ਲਈਏ ਕਾਨੂੰਨਾਂ ਦੇ ਵਿੱਚ ਬਹੁਤ ਸਾਰੇ ਅਧਿਕਾਰ ਜਿਹੜੇ ਪੁਲਿਸ ਮੁਲਾਜ਼ਮਾਂ ਨੂੰ ਦਿੱਤੇ ਗਏ ਆ। ਜੇਕਰ ਸੱਤ ਇਕਵੰਜਾ ਦਾ ਕੇਸ ਹੈਗਾ, ਤੇਈ ਘੰਟੇ ਮੁਲਜ਼ਮ ਨੂੰ ਐਸਐਚਓ ਸਾਹਿਬ ਥਾਣੇ ਰੱਖ ਸਕਦੇ ਆ, ਇੱਕ ਘੰਟੇ ਦੀ ਰਿਲੀਫ ਦੇ ਕੇ ਫਿਰ। ਅਸੀਂ ਇੱਕ ਮਾਹਰ ਵਕੀਲਾਂ ਤੋਂ ਵੈਬੀਨਾਰ ਕਰਵਾਇਆ।
ਦੇਖੋ ਜੀ, ਕੁਰਾਲੀ ਵੱਡਾ ਕਾਫਲਾ ਰਲ ਗਿਆ ਜੀ ਆਪਣਾ ਮੋਹਾਲੀ ਜ਼ਿਲ੍ਹੇ ਤੋਂ।
ਕਢਾ ਲੈ, ਥੱਲੇ ਉਤਰ ਕੇ ਕਢਾ ਲੈ, ਥੱਲੇ ਉਤਰ ਕੇ ਕਢਾ ਲੈ, ਥੱਲੇ ਉਤਰ ਕੇ ਓਪਨ ਚ ਲੱਗਣ ਦੇ ਦੇ ਆਪਣੇ ਵਾਲਾ ਕਢਾ ਲਾ। ਮੈਂ ਸਾਈਡ ਤੇ ਨੂੰ ਕੱਢ ਲਿਆ ਮਾੜਾ ਜਿਹਾ।
ਲੱਤ ਕਰ ਲੈ ਥੱਲੇ।
ਘਟੀਆ ਫੌਜਦਾਰ ਕੇਸ ਬਣਾਉਣੇ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਗੋਲੇ ਸੁੱਟਣ ਵਾਲੀ ਸਰਕਾਰ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਸਿੱਧੀਆਂ ਗੋਲੀ ਮਾਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਹੱਥੇ ਲੋਕਾਂ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਜੁੰਡਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਜੁੰਡਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਤੇਰੀ ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ। ਮੋਦੀ ਤੇਰੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ। ਨਿਹੱਥੇ ਲੋਕਾਂ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।